Sandeep Singh Sunny ਨੂੰ ਬਹੁਤ ਗੰਦੇ ਤਰੀਕੇ ਨਾਲ ਟੌਰਚਰ ਕੀਤਾ ਗਿਆ ਪੁਲਿਸ ਵੱਲੋਂ। ਆਹ ਜਿਹੜੀ ਵੀਡੀਓ ਵਾਇਰਲ ਹੋਈ ਆ, ਉਹਦੇ 'ਚ ਆਪਾਂ ਨੂੰ ਸਾਫ਼ ਦਿਸ ਰਿਹਾ ਕਿ ਕਿੰਨੀ ਤਕਲੀਫ 'ਚ ਆ ਉਹ ਬੰਦਾ। ਹੁਣ ਜਿਹੜੇ ਸੰਦੀਪ ਸਿੰਘ ਬਾਰੇ ਬਾਹਲਾ ਨਹੀਂ ਜਾਣਦੇ, ਇਹ ਸਾਰੀ ਗੱਲ ਸ਼ੁਰੂ ਹੋਈ ਸੀ ਚਾਰ ਨਵੰਬਰ ਦੋ ਹਜ਼ਾਰ ਬਾਈ ਨੂੰ, ਜਦੋਂ ਸ਼ਿਵ ਸੈਨਾ ਦਾ ਲੀਡਰ ਸੁਧੀਰ ਸੂਰੀ ਅੰਮ੍ਰਿਤਸਰ ਵਿੱਚ ਕਿਸੇ ਧਰਨੇ ਤੇ ਬੈਠਾ ਸੀ। ਉੱਥੇ ਹੀ ਸੰਦੀਪ ਸਿੰਘ ਸਨੀ ਆਉਂਦਾ ਤੇ ਉਹਨੂੰ ਗੋਲੀ ਮਾਰ ਕੇ ਮਾਰ ਦਿੰਦਾ, ਜਿਹਦੇ ਤੋਂ ਬਾਅਦ ਸੰਦੀਪ ਨੂੰ ਪਟਿਆਲਾ ਜੇਲ੍ਹ ਭੇਜਿਆ ਜਾਂਦਾ, ਜੋ ਕਿ ਇੱਕ ਬਹੁਤ ਹਾਈ ਸਿਕਿਉਰਿਟੀ ਜੇਲ੍ਹ ਆ। ਹੁਣ ਇੱਥੇ ਐਂਟਰੀ ਹੁੰਦੀ ਆ ਪੁਲਿਸ 'ਚ ਰਹਿ ਚੁੱਕੇ ਸੂਬਾ ਸਿੰਘ ਦੀ, ਜੋ ਆਪਦੇ ਆਪ ਨੂੰ ਬਹੁਤ ਮਾਣ ਨਾਲ ਸੂਬਾ ਸਰਹਿੰਦ ਕਹਿੰਦਾ ਸੀ, ਜਿਹਨੇ ਦੋ ਸਾਹਿਬਜ਼ਾਦਿਆਂ ਨੂੰ ਤਸ਼ੱਦਦ ਦੇ ਕੇ ਉਹਨਾਂ ਨੂੰ ਸ਼ਹੀਦ ਕੀਤਾ। ਸੂਬਾ ਸਰਹੰਦ ਨਾਮ ਇਹਨੇ ਆਪਦੇ ਆਪ ਨੂੰ ਦਿੱਤਾ ਸੀ, ਕਿਉਂਕਿ ਜਿਹੜੇ ਨੱਬੇ ਦੇ ਦੌਰ 'ਚ ਝੂਠੇ ਮੁਕਾਬਲੇ ਹੋਏ ਸੀ, ਉਹਦੇ 'ਚ ਇਹਦਾ ਨਾਮ ਸਿਖਰਾਂ ਤੇ ਬੋਲਦਾ ਸੀ। ਉਹਨਾਂ ਝੂਠੇ ਮੁਕਾਬਲਿਆਂ ਕਰਕੇ ਹੀ ਇਹਨੂੰ ਸਜ਼ਾ ਹੋਈ ਤੇ ਇਹਨੂੰ ਵੀ ਪਟਿਆਲਾ ਜੇਲ੍ਹ ਭੇਜਿਆ ਗਿਆ। ਹੁਣ ਕੌਮ ਦੇ ਦੋਸ਼ੀਆਂ ਨੂੰ ਰੱਬ ਸਜ਼ਾ ਕਿਵੇਂ ਦਿੰਦਾ ਵੇਖੋ। ਇਹ ਉਸੇ ਜੇਲ੍ਹ 'ਚ ਪਹੁੰਚਿਆ ਜਿੱਥੇ ਸੰਦੀਪ ਸਿੰਘ ਸਨੀ ਕੈਦ ਸੀ। ਹੁਣ ਪਟਿਆਲਾ ਜੇਲ੍ਹ ਦੇ ਰੂਲ ਦੇ ਅਕੋਰਡਿੰਗ ਹੁਣ ਜਿਹੜਾ ਬੰਦਾ ਕਨਵਿਕਟਡ ਹੁੰਦਾ, ਮਤਲਬ ਜਿਹਦਾ ਗੁਨਾਹ ਕੋਰਟ 'ਚ ਸਾਬਿਤ ਹੋ ਚੁੱਕਿਆ ਹੁੰਦਾ, ਤੇ ਜਿਹੜਾ ਬੰਦਾ ਅੰਡਰ ਟਰਾਇਲ ਹੁੰਦਾ, ਮਤਲਬ ਹਜੇ ਉਸ ਕੇਸ ਦੀ ਸੁਣਵਾਈ ਚੱਲ ਰਹੀ ਹੁੰਦੀ ਆ, ਇਹਨਾਂ ਦੋਨਾਂ ਨੂੰ ਸੇਫਟੀ ਕਰਕੇ ਕਦੇ ਵੀ ਜੇਲ੍ਹ ਦੇ ਇੱਕ ਬੈਰਕ 'ਚ ਨਹੀਂ ਰੱਖਿਆ ਜਾਂਦਾ। ਪਰ ਇਸ ਕੇਸ 'ਚ ਐਂ ਨਹੀਂ ਹੋਇਆ। ਸੰਦੀਪ ਸਿੰਘ ਦੇ ਪਰਿਵਾਰ ਦਾ ਕਹਿਣਾ ਕਿ ਸੂਬਾ ਸਿੰਘ ਤੇ ਉਹਦੇ ਨਾਲ ਦੋ ਪੁਲਿਸ ਵਾਲੇ ਹੋਰ ਸੀ ਜੋ ਜੇਲ੍ਹ 'ਚ ਬੰਦ ਸੀ, ਇਹਨਾਂ ਦੋਨਾਂ ਨੂੰ ਸੰਦੀਪ ਸਿੰਘ ਦੇ ਬੈਰਕ 'ਚ ਜਾਣ ਕੇ ਰੱਖਿਆ ਗਿਆ ਕਿ ਇਹ ਸੰਦੀਪ ਸਿੰਘ ਸਨੀ ਨੂੰ ਮਾਰਨ ਦਾ ਕੋਈ ਪਲਾਨ ਸੀ। ਪਰ ਇਹੀ ਗੱਲ ਉਹਨਾਂ ਤੇ ਪੁੱਠੀ ਪੈ ਜਾਂਦੀ ਆ। ਜਦੋਂ ਹੀ ਜੇਲ੍ਹ 'ਚ ਇਹਨਾਂ ਦੀ ਆਪਸ ਵਿੱਚ ਲੜਾਈ ਹੁੰਦੀ ਆ, ਉਦੋਂ ਸੰਦੀਪ ਇੱਕ ਟੂਟੀ ਦੀ ਪਾਈਪ ਲੈ ਕੇ ਇਹਨਾਂ ਤੇ ਵਾਰ ਕਰਦਾ, ਜਿਹਦੇ 'ਚ ਦੋ ਪੁਲਿਸ ਵਾਲੇ ਜ਼ਖਮੀ ਹੁੰਦੇ ਆ ਤੇ ਸੂਬਾ ਸਿੰਘ ਮਾਰਿਆ ਜਾਂਦਾ, ਕਿਉਂਕਿ ਹਰ ਸੂਬਾ ਸਰਹਿੰਦ ਨੂੰ ਮਾਰਨ ਲਈ ਇੱਕ ਬਾਬਾ ਬੰਦਾ ਸਿੰਘ ਬਹਾਦਰ ਜ਼ਰੂਰ ਬਣਿਆ ਹੁੰਦਾ। ਇਸ ਤੋਂ ਬਾਅਦ ਹੀ Punjab Police ਨੇ ਸੰਦੀਪ ਸਿੰਘ ਸਨੀ ਨੂੰ ਟੌਰਚਰ ਕਰਨਾ ਸ਼ੁਰੂ ਕਰਤਾ, ਜਿਹਦੇ ਤੋਂ ਬਾਅਦ ਪਰਿਵਾਰ ਵੱਲੋਂ ਤੇ ਉਹਨਾਂ ਦੇ ਵਕੀਲ ਦੇ ਪ੍ਰੈਸ਼ਰ ਪਾਉਣ ਤੋਂ ਬਾਅਦ ਸੰਦੀਪ ਸਿੰਘ ਨੂੰ ਮੈਡੀਕਲ ਕਰਵਾਉਣ ਲਈ ਭੇਜਿਆ ਗਿਆ, ਜਿੱਥੋਂ ਦੀ ਆਹ ਵੀਡੀਓ ਆ, ਜਿਹਦੇ ਤੋਂ ਬਾਅਦ ਮੈਡੀਕਲ ਰਿਪੋਰਟਸ ਨਾਲ ਇਹ ਸਾਰਾ ਟੌਰਚਰ ਪ੍ਰੂਵ ਹੋਇਆ। ਸੰਦੀਪ ਸਿੰਘ ਦੇ ਵਕੀਲ ਨੇ ਆ ਕੇ ਦੱਸਿਆ ਕਿ ਉਹਨਾਂ ਦੇ ਸਰੀਰ ਤੇ ਬਾਰਾਂ ਤੋਂ ਤੇਰਾਂ ਜ਼ਖਮ ਆ। ਸੰਦੀਪ ਸਿੰਘ ਦੀ ਅੱਖ ਤੇ ਠੁੱਡੇ ਮਾਰੇ ਗਏ। ਉਹਨਾਂ ਦੇ ਵਕੀਲ ਨੇ ਦੱਸਿਆ ਕਿ ਉਹਨਾਂ ਦਾ ਕਸ਼ਹਿਰਾ ਪੰਜ ਵਾਰ ਖੂਨ ਨਾਲ ਲਿਬੜਿਆ। ਹੁਣ ਤੁਸੀਂ ਆਪ ਇਮੇਜਿਨ ਕਰਕੇ ਵੇਖ ਲਓ। ਬਾਕੀ ਜੇ ਤੁਹਾਨੂੰ ਕੋਈ ਹੋਰ ਇਨਫੋਰਮੇਸ਼ਨ ਹੈਗੀ ਆ, ਤੁਸੀਂ ਕਮੈਂਟ ਕਰਕੇ ਜਰੂਰ ਸ਼ੇਅਰ ਕਰਿਓ।